ਸੋ ਖੰਨਾ ਦੀ 100 ਸਾਲ ਤੋਂ ਵੀ ਵੱਧ ਪੁਰਾਣੀ ਵਿਦਿਅਕ ਸੰਸਥਾ, ਜਿਸ ਦੇ ਕਈ ਸਕੂਲ ਅਤੇ ਕਾਲਜਸ ਨੇ, ਤਾਂ ਉਸੇ ਸੰਸਥਾ ਦੇ ਅਧੀਨ ਆਉਂਦੇ ਏਐੱਸ ਮਾਡਰਨ ਸੀਨੀਅਰ ਸਕੈਂਡਰੀ ਸਕੂਲ ਦੇ ਵਿੱਚ 54ਵਾਂ ਸਾਲਾਨਾ ਫੰਕਸ਼ਨ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਪੰਜਾਬ ਬੀਜੇਪੀ ਕੋਰ ਗਰੁੱਪ ਦੇ ਮੈਂਬਰ ਜੀਵਨ ਗੁਪਤਾ ਪਹੁੰਚੇ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਸਾਲਾਨਾ ਫੰਕਸ਼ਨ ਕਰਵਾਉਣ ਦਾ ਮੁੱਖ ਮਕਸਦ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨਾ ਹੈ। ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਪੜ੍ਹ ਕੇ ਜੱਜ, ਆਈਪੀਐਸ, ਡਾਕਟਰ ਜਾਂ ਹੋਰ ਵੀ ਵੱਡੀ ਪਦਵੀਆਂ ਤੇ ਪਹੁੰਚੇ ਨੇ। ਇਸ ਤੋਂ ਬਿਨਾਂ ਇਸ ਸੰਸਥਾ ਦੇ ਪ੍ਰਧਾਨ ਸੰਜੀਵ ਧਮੀਜਾ ਨੇ ਕਿਹਾ ਕਿ ਸਾਡੇ ਸਾਲਾਨਾ ਫੰਕਸ਼ਨ ਦੇ ਵਿੱਚ ਜਿੱਥੇ ਬੱਚੇ ਦੇ ਵੱਲੋਂ ਆਪਣੇ ਸੰਸਕ੍ਰਿਤੀ ਦੇ ਨਾਲ ਜੋੜਨ ਦੇ ਲਈ ਵੱਡਾ ਸਮਾਗਮ ਕਰਵਾਇਆ ਜਾਂਦਾ ਹੈ, ਉੱਥੇ ਸਾਡੇ ਸਕੂਲ ਦੇ ਵਿੱਚ ਖੇਡਾਂ ਦੇ ਵਿੱਚ ਵੱਡੀਆਂ ਪ੍ਰਾਪਤੀ ਕਰਨ ਵਾਲੇ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ।
ਅੱਜ ਏਐਸ ਮਾਡਰਨ ਸਕੂਲ ਦੇ ਵਿੱਚ ਵਸੁੰਧਰਾ, ਜੋ ਸਾਡੇ ਇਹਦਾ ਨਾਮ ਦਿੱਤਾ ਹੋਇਆ, ਐਨੂਅਲ ਫੰਕਸ਼ਨ ਅਸੀਂ ਕਰਵਾ ਰਹੇ ਹਾਂ। 54ਵਾਂ, 54th annual function ਹੈ। ਤੁਸੀਂ ਦੇਖ ਰਹੇ ਹੋ ਕਿ ਕਿੰਨੀ ਬੱਚਿਆਂ ਦੇ ਵਿੱਚ ਚਹਿਲ ਪਹਿਲ, ਇੱਕ ਉਤਸਵ ਦਾ ਮਾਹੌਲ ਲੱਗ ਰਿਹਾ। ਅਸੀਂ ਬੱਚਿਆਂ ਨੂੰ ਜਿੱਥੇ ਐਕੈਡੈਮਿਕ ਵਾਸਤੇ ਉਤਸ਼ਾਹਿਤ ਕਰਦੇ ਹਾਂ, ਉੱਥੇ ਜਿਹੜੇ ਕਲਚਰਲ ਜੋ ਐਕਟੀਵਿਟੀਜ਼, ਆਪਣੀ ਸੰਸਕ੍ਰਿਤੀ ਹੈ ਪੰਜਾਬ ਦੇ ਰਿਲੇਟਡ, ਇੰਡੀਆ ਦੇ ਰਿਲੇਟਡ, ਉਹਦੇ ਬਾਰੇ ਵੀ ਜੋ ਅੱਜ ਪ੍ਰੋਗਰਾਮ ਹੋ ਰਿਹਾ ਉਹ ਕਰਨਗੇ। ਔਰ ਉਸ ਤੋਂ ਇਲਾਵਾ ਸਾਡੇ ਸਪੋਰਟਸ ਦੇ ਵਿੱਚ ਵੀ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ। ਤੁਸੀਂ ਰੋਜ਼ ਦੇਖਦੇ ਹੋ ਕਿ ਨਿਊਜ਼ ਦੇ ਵਿੱਚ ਸਾਡੇ ਏਐਸ ਮਾਡਰਨ ਸਕੂਲ ਦਾ ਰੋਜ਼ ਹੀ ਲਗਭਗ ਨਾਮ ਹੁੰਦਾ। ਔਰ ਅੱਜ ਦੇ ਇਸ ਮੌਕੇ ਤੇ ਜਿੱਥੇ ਮੈਂ, ਕਿਉਂਕਿ ਇੱਥੋਂ ਬਹੁਤ ਸਾਰੇ ਬੱਚੇ ਪੜ੍ਹ ਕੇ ਜੱਜ ਸਾਹਿਬ ਬਣ ਕੇ ਗਏ ਹੈ, ਬਹੁਤ ਸਾਰੇ ਬੱਚੇ ਆਈਪੀਐਸ ਵਿੱਚ, ਆਈਏਐਸ ਵਿੱਚ ਔਰ ਹੋਰ ਪੀਸੀਐਸ ਔਰ ਅਲੱਗ-ਅਲੱਗ ਪੋਸਟਾਂ ਤੇ, ਜਿਸ ਤਰ੍ਹਾਂ ਡਾਕਟਰਸ ਹੈ, ਇੰਜੀਨੀਅਰਸ ਹੈ, ਸੀਏ ਹੈ, ਚਾਰਟਰਡ ਅਕਾਊਂਟੈਂਟ ਹੈ, ਬਹੁਤ ਬੱਚਿਆਂ ਨੇ ਮੱਲਾਂ ਮਾਰੀਆਂ। ਜਿੱਥੇ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਜੋ ਅੱਜ ਪ੍ਰੋਗਰਾਮ ਹੋ ਰਿਹਾ ਐਨੂਅਲ ਫੰਕਸ਼ਨ, ਉਹਦੀ ਪੂਰੇ ਸਾਡੇ ਪ੍ਰਿੰਸੀਪਲ ਸਾਹਿਬਾਨ ਨੂੰ ਔਰ ਸਾਡੇ ਜਿਹੜੇ ਟੀਚਰ ਸਾਹਿਬਾਨ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਬੱਚਿਆਂ ਦੀ ਇੰਨੀ ਅੱਛਾ ਤਿਆਰੀ ਕਰਵਾਈ। ਔਰ ਵਾਕਈ ਲੱਗ ਰਿਹਾ ਸੀ ਕਿਤੇ ਬੜੇ ਹਾਈ, ਮਤਲਬ ਛੋਟੇ ਬੱਚਿਆਂ ਦੀ ਵੀ, ਨਰਸਰੀ ਦੇ ਬੱਚਿਆਂ ਦੀ ਵੀ ਜਿਹੜੇ ਪ੍ਰੋਗਰਾਮ ਦੇਖੇ, ਤੁਸੀਂ ਵੀ ਦੇਖ ਰਹੇ ਸੀ, ਤੇ ਬਹੁਤ ਅੱਛਾ ਪ੍ਰੋਗਰਾਮ ਸੀ, ਬਹੁਤ ਤਿਆਰੀ ਨਾਲ ਕਰਵਾਇਆ ਹੋਇਆ ਔਰ ਬਹੁਤ ਬੱਚਿਆਂ ਨੇ ਵੀ ਅੱਛਾ ਤਿਆਰੀ ਕੀਤੀ ਹੋਈ। ਜਿੱਥੇ ਉਹਨਾਂ ਨੂੰ ਸ਼ੁਭਕਾਮਨਾਵਾਂ, ਉੱਥੇ ਬੱਚਿਆਂ ਨੂੰ ਔਰ ਬੱਚਿਆਂ ਦੇ ਪੇਰੈਂਟਸ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭਕਾਮਨਾਵਾਂ। ਧੰਨਵਾਦ।
ਕੀ ਮਕਸਦ ਕੀ ਹੁੰਦਾ ਹੈ ਇਸ ਐਨੂਅਲ ਫੰਕਸ਼ਨ ਦਾ?
ਐਨੂਅਲ ਫੰਕਸ਼ਨ, ਹਰ ਸੰਸਥਾ ਦੇ ਵਿੱਚ ਐਨੂਅਲ ਫੰਕਸ਼ਨ ਦਾ ਇਹੀ ਮਤਲਬ ਹੁੰਦਾ ਹੈ, ਜਿਹੜੇ ਕੋਈ ਕਿਸੇ ਤਰ੍ਹਾਂ ਦੇ ਪ੍ਰਾਈਜ਼ ਆਏ ਹੁੰਦੇ ਆ ਬੱਚਿਆਂ ਦੇ, ਫਸਟ, ਸੈਕੰਡ, ਕਿਤੇ ਸਪੋਰਟਸ ਦੇ ਵਿੱਚ ਜਾਂ ਆਪਣਾ ਤੁਹਾਡੇ ਐਕੈਡੈਮਿਕ ਦੇ ਵਿੱਚ, ਉਹਨਾਂ ਨੂੰ ਆਨਰਿੰਗ ਕਰਨਾ ਹੁੰਦਾ ਔਰ ਪਲੱਸ ਜੋ ਕਲਾ ਹੈ ਬੱਚਿਆਂ ਦੇ ਵਿੱਚ ਛੁਪੀ ਹੋਈ, ਉਹਨਾਂ ਨੂੰ ਨਿਖਾਰ ਕਰਨਾ ਔਰ ਸਭ ਦੇ ਸਾਹਮਣੇ ਲਿਆਉਣਾ। ਔਰ ਕੌਨਫੀਡੈਂਸ ਆਉਂਦਾ ਹੈ ਜਦੋਂ ਸਟੇਜ ਤੇ ਆ ਕੇ ਪਰਫਾਰਮ ਕਰਦੇ ਆ ਔਰ ਜਦੋਂ ਸਪੀਚਸ ਵਗੈਰਾ ਦਿੰਦੇ ਆ, ਉਹਨਾਂ ਦਾ ਕੌਨਫੀਡੈਂਸ ਲੈਵਲ ਵਧਦਾ।
ਦੇਖੋ, ਮੇਰੇ ਵਾਸਤੇ ਬੜਾ ਹੀ, ਮੈਂ ਸਮਝਦਾ ਕਿ ਇਹ ਸੁਭਾਗਿਆ ਵਾਲਾ ਦਿਨ ਹੈ ਕਿ ਅੱਜ ਏਐਸ ਮਾਡਰਨ ਸਕੂਲ ਦੇ ਵਿੱਚ ਮੇਰਾ ਆਣਾ ਹੋਇਆ। ਅੱਜ ਸਕੂਲ ਦਾ ਸਾਲਾਨਾ ਦਿਵਸ ਹੈ 54ਵਾਂ, ਔਰ ਇੱਕ ਬਹੁਤ ਵੱਡਾ ਵਿੱਦਿਅਕ ਅਦਾਰਾ ਹੈਗਾ ਖੰਨਾ ਦੇ ਅੰਦਰ। ਏਐਸ ਦੇ ਨਾਮ ਦੇ ਉੱਪਰ ਕਾਲਜਿਸ ਔਰ ਸਕੂਲ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ, ਔਰ ਵਿਸ਼ੇਸ਼ ਰੂਪ ਦੇ ਵਿੱਚ ਜਿਹੜਾ ਏਐਸ ਮਾਡਰਨ ਸਕੂਲ ਹੈ, ਇਹ ਸੀਬੀਐਸਈ ਐਫੀਲੀਏਟਡ ਹੈ ਔਰ ਇਹਦੇ ਵਿੱਚ ਲਗਭਗ 2500 ਬੱਚਾ ਜਿਹੜਾ ਹੈ ਉਹ ਪੜ੍ਹ ਰਿਹਾ ਹੈ, ਇੱਥੋਂ ਐਜੂਕੇਸ਼ਨ ਲੈ ਕੇ ਆਪਣੇ ਅਗਲੇ ਭਵਿੱਖ ਨੂੰ ਜਿਹੜਾ ਹੈ ਉਹ ਬਣਾ ਰਿਹਾ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਅੱਛਾ ਵਿੱਦਿਅਕ ਅਦਾਰਾ ਹੈ, ਬਹੁਤ ਅੱਛਾ ਸਕੂਲ ਹੈ। ਇਸ ਸਕੂਲ ਦੇ ਵਿੱਚੋਂ ਕਈ ਬੱਚੇ ਆਈਏਐਸ, ਜੱਜ, ਡਾਕਟਰਸ ਔਰ ਇਸ ਤਰ੍ਹਾਂ ਆਪਣਾ ਅੱਛਾ ਫਿਊਚਰ ਬਣਾ ਕੇ ਸਮਾਜ ਦੇ ਵਿੱਚ ਕੰਮ ਕਰ ਰਹੇ ਨੇ। ਸੋ ਮੈਂ ਸਕੂਲ ਦੀ ਪੂਰੀ ਮੈਨੇਜਮੈਂਟ ਨੂੰ ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਦੇ ਪੂਰੇ ਸਟਾਫ ਨੂੰ ਅੱਜ ਦੇ ਇਸ ਸਾਲਾਨਾ ਦਿਵਸ ਦੇ ਉੱਪਰ ਬਹੁਤ-ਬਹੁਤ ਵਧਾਈ ਦਿੰਦਾ ਔਰ ਵਿਸ਼ੇਸ਼ ਰੂਪ ਦੇ ਵਿੱਚ ਉਹਨਾਂ ਨੂੰ ਸਾਧੂਵਾਦ ਵੀ ਦਿੰਦਾ ਕਿ ਇੱਕ ਬਹੁਤ ਅੱਛਾ ਤੁਸੀਂ ਕੰਮ ਕਰ ਰਹੇ ਹੋ, ਬਹੁਤ ਵਧੀਆ ਕੰਮ ਕਰ ਰਹੇ ਹੋ, ਬੱਚਿਆਂ ਦੇ ਫਿਊਚਰ ਨੂੰ ਬਣਾਉਣ ਦਾ ਕੰਮ ਕਰ ਰਹੇ ਹੋ। ਸੋ ਮੇਰੀ ਇਹੀ ਕਾਮਨਾ ਹੈ ਕਿ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਪੂਰੀ ਮੈਨੇਜਮੈਂਟ ਜਿਸ ਢੰਗ ਨਾਲ ਸਮਾਜ ਦਾ ਕੰਮ ਕਰ ਰਹੀ ਹੈ, ਇੱਕ ਵੱਡਾ ਉਪਰਾਲਾ ਕਰ ਰਹੀ ਹੈ, ਕਿਉਂਕਿ ਵਿੱਦਿਆ ਦੀ ਬੜੀ ਜ਼ਰੂਰਤ ਹੈ, ਐਜੂਕੇਸ਼ਨ ਦੀ ਬਹੁਤ ਲੋੜ ਹੈ। ਸੋ ਇਹਨਾਂ ਨੂੰ ਵੀ ਬਹੁਤ-ਬਹੁਤ ਮੈਂ ਵਧਾਈ ਦਿੰਦਾ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਸਮਾਜ ਦਾ ਇੱਕ ਬਹੁਤ ਅੱਛਾ ਕੰਮ ਕਰ ਰਹੇ। ਦੇਖੋ, ਵਿਸ਼ੇਸ਼ ਗੱਲ ਇਹ ਹੈ ਕਿ ਬੱਚੇ ਬੜਾ ਅੱਛਾ ਪਰਫਾਰਮ ਕਰ ਰਹੇ ਨੇ। ਜੋ ਮੈਨੂੰ ਪਤਾ ਲੱਗਿਆ ਹੈ ਕਿ ਬੱਚੇ ਨੈਸ਼ਨਲ ਲੈਵਲ ਤੇ ਵੀ ਸਪੋਰਟਸ ਦੇ ਅੰਦਰ ਬੜਾ ਅੱਛਾ ਪਰਫਾਰਮ ਕਰ ਰਹੇ ਨੇ, ਐਜੂਕੇਸ਼ਨ ਦੇ ਵਿੱਚ ਵੀ ਬੜਾ ਅੱਛਾ ਪਰਫਾਰਮ ਕਰ ਰਹੇ ਨੇ। ਔਰ ਖਾਸ ਕਰਕੇ ਮੈਂ ਜੋ ਦੇਖਿਆ ਹੈ ਕਿ ਸਾਡੇ ਆਪਣੇ ਪੰਜਾਬੀ ਕਲਚਰ ਨੂੰ ਅਪਣਾਇਆ ਗਿਆ ਹੈ ਔਰ ਵਿਸ਼ੇਸ਼ ਰੂਪ ਦੇ ਵਿੱਚ ਚਾਰ ਜ਼ੋਨਾਂ ਦੇ ਵਿੱਚ ਸਕੂਲ ਨੂੰ ਵੰਡਿਆ ਗਿਆ ਹੈ। ਔਰ ਚਾਰੇ ਜਿਹੜੇ ਸਾਡੇ ਚਾਰ ਦਰਿਆਵਾਂ ਦਾ ਨਾਮ ਚਾਰੇ ਜ਼ੋਨਾਂ ਦੇ ਵਿੱਚ ਰੱਖਿਆ ਗਿਆ ਹੈ। ਔਰ ਇੱਕ ਬੜਾ ਵੱਡਾ ਉਪਰਾਲਾ ਹੈਗਾ ਆਪਣੀ ਸੰਸਕ੍ਰਿਤੀ ਨਾਲ, ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਣ ਦਾ। ਔਰ ਬੇਸ਼ੱਕ ਸੀਬੀਐਸਈ ਬੋਰਡ ਹੈ, ਪਰ ਉਹਦੇ ਨਾਲ ਨਾਲ ਪੰਜਾਬ ਦੇ ਵਿਰਸੇ ਨੂੰ ਨਾਲ ਜੋੜ ਕੇ ਰੱਖਿਆ ਗਿਆ ਔਰ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਮਿਲ ਰਹੀ ਹੈ।